ਕਿ ਆਓ, ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ, ਦੁਨੀਆ ਦੇ ਕਿਸੇ ਕੋਨੇ ਚੋਂ ਵੀ ਲੈ ਆਓ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ।
ਬਾਕੀ ਡਿਬੇਟ ਦੇ ਵਿੱਚ, ਓਪਨ ਚੈਲੰਜ ਦੇ ਵਿੱਚ, ਭਾਵੇਂ ਤੁਸੀਂ ਕਹਿੰਦੇ ਕਮਰੇ ਦੇ ਵਿੱਚ, ਕਮਰੇ ਛੱਡ ਕੇ ਭਾਵੇਂ ਇੱਦਾਂ ਪੱਧਰੇ ਗਰਾਊਂਡ ਦੇ ਵਿੱਚ ਆ ਜਾਓ ਕੁਰਸੀਆਂ ਡਾਹ ਕੇ, ਠੀਕ ਨਹੀਂ? ਐ ਪਿੱਛੋਂ ਪਝੱਤਰ ਅਠੱਤਰ ਤੋਂ ਲਾ ਕੇ ਹੁਣ ਤੱਕ ਦੇ ਜੋ ਤੁਸੀਂ ਬਿਆਰੀਆਂ, ਜੋ ਜੋ ਕੋ ਤੁਸੀਂ ਤੁਹਾਡੇ ਕਾਰਨਾਮੇ ਸਾਰੇ ਐ ਚਿੱਠੇ ਫੋਲਾਂਗੇ। ਕੱਲੀ ਕੱਲੀ ਡੇਟ, ਤਰੀਕ, ਸਾਰਾ ਕੁਝ ਬੇਟਾ ਸਿੰਘ ਵਲਟੋਹਾ ਜੀ ਸਾਰਾ ਕੁਝ ਦੱਸਾਂਗੇ। ਤੁਸੀਂ ਵੀ ਉੱਥੇ ਸ਼ਹੀਦੀ ਪਾਉਂਦੇ, ਅਸੀਂ ਵੀ ਤੁਹਾਨੂੰ ਚੇਤੇ ਕਰਦੇ ਵੀ ਤੁਸੀਂ ਕੋ ਕੀਤਾ ਹੈ। ਤੁਸੀਂ ਤਾਂ ਉੱਥੋਂ ਬਾਹਾਂ ਖੜੀਆਂ ਕਰਕੇ ਉੱਪਰ ਨੂੰ ਤਾਂ ਬਾਹਰ ਆ ਗਏ, ਤੁਸੀਂ ਹੁਣ ਸੰਤ ਨੂੰ ਸ਼ਹੀਦ ਕਰਾਤਾ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ, ਉਹ ਮਹਾਰਾਜਾ ਰਣਜੀਤ ਸਿੰਘ ਰਾਜ ਵਿੱਚ ਆਹ ਕੁਝ ਹੁੰਦਾ ਸੀ। ਬਾਦਲ ਪੰਜ ਵਾਰ ਮੁੱਖ ਮੰਤਰੀ ਬਣਿਆ, ਆਹ ਲੋਕਾਂ ਨੇ ਤੇ ਭਰਮਾ ਕੇ ਬਣਿਆ। ਹੋਰ ਕੋਈ ਲੋਲੀਪੌਪ ਦੇ ਲਓ, ਪੰਥ ਖਤਰੇ 'ਚ ਪਾ ਦਿਓ, ਜਿੱਦਾਂ ਅੱਗੇ ਪਾਉਂਦੇ ਆ, ਪਾ ਦਿਓ ਪੰਥ ਨੂੰ ਖਤਰੇ 'ਚ, ਪੰਥ ਨੂੰ ਖਤਰਾ ਆ। ਮੈਂ ਉਹਨਾਂ ਦੀ ਛੋਟੀ ਜਿਹੀ ਗੱਲ ਦਾ ਜਵਾਬ ਦੇਣਾ ਚਾਹੁੰਦਾ। ਉਹਦੇ ਤੇ ਕੋਈ ਅੰਮ੍ਰਿਤਪਾਲ ਤੇ ਕੋਈ ਕਤਲ ਦਾ ਮੁਕੱਦਮਾ ਨਹੀਂਗਾ। ਮੈਂ ਕਹਿੰਦਾ ਚਾਹੇ ਕੋਈ ਐਮਪੀ ਹੈ ਚਾਹੇ ਐਮਐਲਏ, ਜੇ ਕੋਈ ਕਤਲ ਕਰ ਦਊਗਾ, ਜਿੱਦਾਂ ਬਾਕੀਆਂ ਨੂੰ ਫੜ ਕੇ ਅੰਦਰ ਕਰਦੇ ਉਦਾਂ ਹੀ ਉਹਨੂੰ ਅੰਦਰ ਕੀਤਾ ਜਾਊਗਾ। ਉਹਨੂੰ ਵਲਟੋਹਾ ਸਾਹਿਬ, ਤੁਸੀਂ ਇੰਨੀ ਵਾਰ ਐਮਐਲਏ ਬਣ ਗਏ, ਤੁਹਾਨੂੰ ਇੰਨੀ ਗੱਲ ਨਹੀਂ ਪਤਾ। ਦੇਖੋ, ਜਿਸ ਵੇਲੇ ਜੇ ਉਹ ਜਿੱਤ ਜਾਂਦਾ ਤਾਂ ਸਰਕਾਰ ਨੂੰ ਬਾਹਰ ਕੱਢਣਾ ਪਊਗਾ, ਉੱਤੇ ਐਨਐਸਏ ਨਹੀਂ ਲਾ ਸਕਦੇ, ਨੈਸ਼ਨਲ ਸਿਕਿਉਰਿਟੀ ਐਕਟ ਉੱਤੇ ਨਹੀਂ ਲੱਗ ਸਕਦਾ। ਰਾਜੇ ਵੜਿੰਗ ਦੀ ਘਰ ਦੀ ਦਾ ਪਿੱਛੇ ਜੇ ਬਿਆਨ ਆਇਆ, ਪੰਜੇ ਨੂੰ ਇਹਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਜੋੜੀ ਜਾਂਦੀ ਸੀ। ਹੁਣ ਸੁਖਬੀਰ ਬਾਦਲ ਨੇ ਕਹਿ ਦਿੱਤਾ ਵੀ ਅਸੀਂ ਇਦਾਂ ਅਸੀਂ ਪੰਜਾਬ ਦੇ ਕਰਕੇ, ਪੰਥ ਦੇ ਕਰਕੇ ਭਾਜਪਾ ਨੂੰ ਨਕਾਰ ਦਿੱਤਾ। ਕਿਸੇ ਨੇ ਕੋਈ ਨਹੀਂ ਨਕਾਰਿਆ, ਇਹ ਤਲਵੇ ਚੱਟਣ ਤੱਕ ਪੂਰੇ ਉਹਨਾਂ ਦੇ ਉੱਥੇ ਤੱਕ ਗਏ ਆ, ਉਹਨਾਂ ਨੇ ਨਹੀਂ ਇਹਨਾਂ ਨੂੰ ਘਾਹ ਪਾਇਆ। ਦੇਖੋ, ਤੁਸੀਂ ਦੇਖਿਆ ਹੋਊਗਾ ਥੋੜੇ ਦਿਨ ਪਹਿਲਾਂ ਉੱਥੇ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਉਹਨੇ ਉੱਥੇ ਭੁੱਖ ਹੜਤਾਲ ਰੱਖੀ ਸੀਗੀ। ਉੱਥੇ ਸੇ ਵਿਰਸਾ ਸਿੰਘ ਵਲਟੋਹਾ ਉੱਥੇ ਵੀ ਜਾ ਕੇ ਬੈਠਾ ਸੀ। ਫਿਰ ਜੇ ਉਹ ਬੰਦਾ ਅੰਮ੍ਰਿਤਪਾਲ ਆਰਐਸਐਸ ਦਾ ਬੰਦਾ ਆ, ਇਹ ਉੱਥੇ ਨੂੰ ਕੀ ਕਰਨ ਗਿਆ ਸੀ?
ਪੂਰੇ ਦੇਸ਼ ਦੇ ਵਿੱਚ Lok Sabha ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਪੰਜਾਬ ਦੇ ਵਿੱਚ ਵੀ Lok Sabha ਚੋਣਾਂ ਦੀ ਗਰਮੀ ਛਾਈ ਹੋਈ ਹੈ। ਇਸ ਦੌਰਾਨ ਜਿੱਥੇ ਵੱਖ-ਵੱਖ ਉਮੀਦਵਾਰ ਆਪਣੇ ਆਪਣੇ ਨਾਮਾਂਕਨ ਭਰ ਰਹੇ ਨੇ, ਇਸੀ ਵਿਚਾਲੇ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਥੇਦਾਰ ਵਿਰਸਾ ਸਿੰਘ ਵਲਟੋਹਾ ਦੇ ਇੱਕ ਚੈਲੰਜ ਦੀ। ਤੁਸੀਂ ਸਾਰਿਆਂ ਨੇ ਚੈਲੰਜ ਸੁਣਿਆ ਹੋਵੇਗਾ, ਕਿਉਂਕਿ ਇਹ ਜਿਹੜਾ ਚੈਲੰਜ ਹੈ, ਕਿਤੇ ਨਾ ਕਿਤੇ ਇਹ ਜਿਹੜੀ ਰਾਜਨੀਤੀ ਹੋ ਰਹੀ ਹੈ ਉਹ ਇੰਨੀ ਕੁ ਭਖ ਚੁੱਕੀ ਹੈ ਕਿ ਜਗ੍ਹਾ ਜਗ੍ਹਾ ਤੋਂ ਉਸ ਚੈਲੰਜ ਦਾ ਜਵਾਬ ਦਿੱਤਾ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਖਡੂਰ ਸਾਹਿਬ ਤੋਂ ਉਮੀਦਵਾਰ ਆਪਣੇ ਆਪ ਉਹ ਹੈਗੇ ਨੇ ਅਕਾਲੀ ਦਲ ਵੱਲੋਂ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਔਰ ਚੈਲੰਜ ਕੀਤਾ ਗਿਆ ਸੀ ਵੀ ਪੂਰੇ ਵਰਲਡ 'ਚੋਂ ਕੋਈ ਵੀ ਮੇਰੇ ਨਾਲ ਓਪਨ ਡਿਬੇਟ ਕਰ ਸਕਦਾ ਹੈ ਇੱਕ ਕਮਰੇ 'ਚ, ਤੇ ਮੈਂ ਉਹਨੂੰ ਪੂਰਾ ਜਵਾਬ ਦੇ ਕੇ ਲਾਜਵਾਬ ਕਰੂੰਗਾ ਵੀ ਇਸ ਸੀਟ ਤੇ ਉਹਨਾਂ ਤੋਂ ਵਧੀਆ ਸਸ਼ਕਤ ਉਮੀਦਵਾਰ ਕੋਈ ਨਹੀਂ ਹੈਗਾ ਔਰ ਉਹੀ ਪੰਥ ਦੇ ਅਸਲੀ ਉਮੀਦਵਾਰ ਨੇ।
ਇੱਥੇ ਦੱਸਣਯੋਗ ਹੈ ਵੀ ਇਹ ਸਾਰਾ ਮਾਮਲਾ ਸ਼ੁਰੂ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਉਮੀਦਵਾਰੀ ਨੂੰ ਲੈ ਕੇ, ਜਦੋਂ ਉਹਨਾਂ ਦੇ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਵੀ ਉਹਨਾਂ ਵੱਲੋਂ ਵੀ Lok Sabha ਚੋਣਾਂ ਦੇ ਵਿੱਚ ਹਿੱਸਾ ਲਿਆ ਜਾਏਗਾ ਔਰ ਖਡੂਰ ਸਾਹਿਬ ਤੋਂ ਉਹ ਇਲੈਕਸ਼ਨ ਲੜਨਗੇ। ਉਸ ਤੋਂ ਬਾਅਦ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈ ਉਹ ਭਖਣੀ ਸ਼ੁਰੂ ਹੋ ਗਈ ਔਰ ਵਿਰਸਾ ਸਿੰਘ ਵਲਟੋਹਾ ਦੇ ਲਗਾਤਾਰ ਜਿਹੜੇ ਬਿਆਨ ਹਰ ਰੋਜ਼ ਇਦਾਂ ਦੇ ਜਿਹੜੇ ਆ ਰਹੇ ਨੇ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਪੰਥ ਵਿੱਚ ਵੀ ਔਰ ਸਮਾਜ ਵਿੱਚ ਵੀ ਇਹਦਾ ਇੱਕ ਰੋਸ਼ ਵੀ ਦੇਖਣ ਨੂੰ ਮਿਲ ਰਿਹਾ ਹੈ। ਅੱਜ ਸਾਡੇ ਨਾਲ ਭਾਈ Lakhbir Singh ਜੀ, ਜਿਹੜੇ ਕਿ ਮਿਸ਼ਲ ਤਰਨਾ ਦਲ ਦੇ ਮੁਖੀ ਨੇ, ਉਹਨਾਂ ਨੇ ਅੱਜ ਇਹ ਇੱਕ ਖਾਸ ਤੌਰ ਤੇ ਜਿਹੜਾ ਇਹ ਸਾਡੇ ਚੈਨਲ ਰਾਹੀਂ ਇੱਕ ਵਿਰਸਾ ਸਿੰਘ ਵਲਟੋਹਾ ਦਾ ਚੈਲੰਜ ਸਵੀਕਾਰ ਕਰਨ ਲਈ ਅੱਜ ਇੱਥੇ ਆਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਵੀ ਉਹ ਹਰ ਤਰ੍ਹਾਂ ਦਾ ਜਵਾਬ, ਕਿਸੇ ਤਰ੍ਹਾਂ ਦੀ ਵੀ ਗੱਲਬਾਤ ਵਿਰਸਾ ਸਿੰਘ ਵਲਟੋਹਾ ਜਿੱਥੇ ਜਿਹੜੇ ਟਾਈਮ ਤੇ ਜਿਹੜੀ ਜਗ੍ਹਾ ਤੇ ਰੱਖਣਾ ਚਾਹਣ ਉਹ ਤਿਆਰ ਨੇ। ਪਰ ਆਪਾਂ ਪਹਿਲੇ ਇਹ ਇਹਨਾਂ ਦੇ ਚੈਲੰਜ ਅਸੈਪਟ ਕਰਨ ਤੋਂ ਪਹਿਲੇ ਇਹ ਜ਼ਰੂਰ ਜਾਣਾਂਗੇ ਵੀ ਇਹਨਾਂ ਨੇ ਇਹ ਚੈਲੰਜ ਕਿਉਂ ਅਸੈਪਟ ਕੀਤਾ ਔਰ ਅੱਜ ਇਹਨਾਂ ਨੂੰ ਇਹ ਗੱਲ ਮੀਡੀਆ ਰਾਹੀਂ ਲੋਕਾਂ ਤੱਕ, ਜਨਤਾ ਤੱਕ ਪਹੁੰਚਾਉਣ ਦੀ ਕਿਉਂ ਲੋੜ ਪਈ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਵਾਗਤ ਹੈ ਤੁਹਾਡਾ Hot News India ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਇਹ ਜਿਸ ਤਰ੍ਹਾਂ ਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਬਿਆਨ ਹੈ ਜਿਹੜਾ ਔਰ ਉਹਨਾਂ ਨੇ ਚੈਲੰਜ ਕਰਤਾ ਇੱਕ ਤਰ੍ਹਾਂ, ਔਰ ਚੈਲੰਜ ਦੀ ਆਪਾਂ ਗੱਲ ਕਰੀਏ ਬਹੁਤ ਸਾਰੇ ਲੋਕਾਂ ਦਾ ਉਹਦੇ ਬਾਰੇ ਰਿਐਕਸ਼ਨ ਵੀ ਆਈ ਔਰ ਕਈ ਨਾਲ ਕਈ ਲੋਕਾਂ ਨੇ ਓਪਨ ਚੈਲੰਜ ਸਵੀਕਾਰ ਵੀ ਕੀਤਾ। ਇਸ ਤੋਂ ਪਹਿਲੇ ਕਾਂਗਰਸ ਦੇ ਲੀਡਰ ਵੱਲੋਂ ਵੀ ਸਵੀਕਾਰ ਕੀਤਾ ਗਿਆ, ਹੋਰ ਵੀ ਲੋਕਾਂ ਨੇ ਕਿਹਾ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਇੱਕ ਦੋਸਤ ਵੱਲੋਂ ਵੀ ਕਿਹਾ ਗਿਆ ਵੀ ਮੈਂ ਵੀ ਡਿਬੇਟ ਕਰਨ ਨੂੰ ਤਿਆਰ ਹਾਂ, ਤੇ ਤੁਸੀਂ ਵੀ ਅੱਜ ਇਹ ਚੈਲੰਜ ਅਸੈਪਟ ਕਰ ਰਹੇ ਹੋ। ਪਰ ਇਹ ਅਸੈਪਟ ਕਰਨ ਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਕੀ ਹੈ? ਕਿਉਂਕਿ ਉਹਨਾਂ ਨੇ ਕਿਹਾ ਵੀ ਪੰਥ ਦੇ ਅਸਲੀ ਨੁਮਾਇੰਦੇ ਤੇ ਉਹ ਨੇ।
ਗੱਲ ਇਸ ਤਰ੍ਹਾਂ ਆ, ਪਹਿਲਾਂ ਤਾਂ ਮੈਂ ਇੱਕ ਛੋਟੀ ਜਿਹੀ ਨਾ ਸਾਰੀਆਂ ਪਾਰਟੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਇਕੱਲੀ ਨਿਰੀ ਅਕਾਲੀ ਦਲ ਨੂੰ ਨਹੀਂ, ਚਾਹੇ ਕੋਈ ਕਾਂਗਰਸੀ ਆ, ਚਾਹੇ ਬੀਜੇਪੀ ਵਾਲੇ ਆ, ਚਾਹੇ ਝਾੜੂ ਵਾਲੇ ਆ, ਚਾਹੇ ਅਕਾਲੀ ਦਲ, ਚਾਹੇ ਕੋਈ ਵੀ ਪਾਰਟੀ ਹੈ ਜਿਹੜੀ ਖੜੀ ਹੁੰਦੀ ਆ, ਜੇਕਰ ਤੁਹਾਨੂੰ ਧਰਮ ਦਾ ਨਹੀਂ ਕੋਈ ਵੀ ਗਿਆਨ ਨਾ, ਤੁਸੀਂ ਧਰਮ ਦੇ ਉੱਤੇ ਗੱਲਬਾਤ ਬਿਲਕੁਲ ਨਾ ਕਰੋ। ਚਾ ਧਰਮ ਸਾਰੇ ਚੰਗੇ ਆ, ਵਿਅਕਤੀ ਮਾੜਾ ਹੁੰਦਾ, ਉਹ ਕਿਸ ਕੋਈ ਵਿਅਕਤੀ ਕਿਸੇ ਧਰਮ ਦੇ ਵਿੱਚ ਆਉਂਦਾ, ਉਹ ਉਹੋ ਜਿਹੀ ਜੋ ਆਪਣੇ ਮੂੰਹ ਨਾਲ ਵਰਡਿੰਗ ਜਿਹੜੀ ਗਲਤ ਬੋਲਦਾ ਨਾ, ਉਹ ਧਰਮਾਂ ਵਿੱਚ ਇੱਕ ਫਸਾਦ ਖੜਾ ਕਰ ਦਿੰਦਾ। ਸੋ ਦੇਖੋ, ਸਾਡੇ ਨਾਲ ਹਰ ਧਰਮ ਵਰਗ ਦਾ ਜਿੰਨੇ ਵੀ ਸਮਾਜ ਆ, ਸਾਰਿਆਂ ਨੂੰ ਸਾਡਾ ਪ੍ਰੇਮ ਪਿਆਰ ਆ, ਸਾਰੀ ਸੰਗਤ ਸਾਰੀ ਸਾਰੇ ਪ੍ਰੇਮ ਕਰਦੇ, ਸਾਰੇ ਨਾਲ ਚੱਲਦੇ ਆ। ਪਰ ਮੈਂ ਇਹ ਗੱਲ ਕਰਦਾ, ਜਿਸ ਤਰ੍ਹਾਂ ਰਾਜੇ ਵੜਿੰਗ ਦੀ ਘਰ ਦੀ ਦਾ ਪਿੱਛੇ ਜੇ ਬਿਆਨ ਆਇਆ, ਉਹ ਗੁਰੂ ਉਹਦੇ ਪੰਜੇ ਨੂੰ ਇਹਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਜੋੜੀ ਜਾਂਦੀ ਸੀ, ਠੀਕ ਆ। ਇੱਥੋਂ ਉਹਦਾ ਉਹਦੇ ਜਿਹੜਾ ਉਹ ਰਾਜੇ ਵੜਿੰਗ ਉੱਥੋਂ ਆਇਆ ਤਾਂ ਉਹਨੇ ਉਹਨੇ ਸਰੋਪੇ ਦਿੱਤੇ ਗਲ ਦੇ ਵਿੱਚ, ਉਹਨੂੰ ਸਰੋਪੇ ਲਾ ਕੇ ਪੈਰਾਂ ਵਿੱਚ ਰੱਖ ਲਏ। ਸੋ ਮੈਂ ਇਹ ਗੱਲ ਕਰਦਾ, ਜੇ ਤੁਹਾਨੂੰ ਸਰੋਪਿਆਂ ਦੇ ਨਹੀਂ ਕਦਰ, ਤੁਸੀਂ ਕੋ ਆਪਣੀ ਪਾਰਟੀ ਦਾ ਜਿੱਦਾਂ ਪੰਜੇ ਜਿਹੜੇ ਉਹ ਬਣਾਏ ਹੁੰਦੇ ਉਹ ਗਲ 'ਚ ਪਾ ਲਓ, ਜਿੱਦਾਂ ਅਕਾਲੀ ਦਲ ਨੇ ਤੱਕੜੀ ਵਾਲੇ ਬਣਾਏ ਆ, ਪਾਓ, ਸਿੱਟੀ ਜਾਓ, ਜੋ ਕੋ ਮਰਜ਼ੀ ਕਰੋ, ਠੀਕ ਨਹੀਂ।
ਇਹਦੇ ਵਿੱਚ ਤੁਸੀਂ ਆਪਣੇ ਸਿਰੋਪਾ, ਇਹਨੂੰ ਸਰੋਪਾ ਲੋਕੀ ਕਹਿੰਦੇ ਸ਼ਾਰਟਕਟ, ਸਰੋਪਾ ਨਹੀਂ, ਅਸਲੀ ਸਿਰੋਪਾਉ ਹੁੰਦਾ, ਸਿਰ ਤੋਂ ਲੈ ਕੇ ਪੈਰਾਂ ਤੱਕ। ਇਹ ਕੋਈ ਬੰਦਾ ਬਹੁਤ ਤਗੜੀ ਕੁਰਬਾਨੀ ਕਰਦਾ ਤੇ ਉਹਨੂੰ ਬਖਸ਼ਿਸ਼ ਦਿੱਤੀ ਜਾਂਦੀ ਹੁੰਦੀ ਸੀ ਗੁਰੂ ਘਰ ਵੱਲੋਂ ਵੀ ਇਸ ਬੰਦੇ ਨੇ, ਇਸ ਯੋਧੇ ਨੇ ਆਹ ਕਰਮ ਕੀਤਾ, ਕਿਸੇ ਦੁਸ਼ਟ ਨੂੰ ਸੋਧਿਆ, ਕਿਸੇ ਧੀ ਭੈਣ ਦੀ ਰੱਖਿਆ ਕੀਤੀ ਆ, ਇਹਨੇ ਕੋ ਆਹ ਆਹ ਕਰਮ ਚੰਗਾ ਕੀਤਾ ਆ, ਇਹਨੇ ਕੋ ਪਿੰਡ ਦੀ ਸੇਵਾ ਕੀਤੀ ਆ, ਇਹਨੂੰ ਅਸੀਂ ਸਿਰੋਪਾ ਬਖਸ਼ਿਸ਼ ਦਿੰਦੇ ਗੁਰੂ ਘਰ ਵੱਲੋਂ। ਉਹ ਸਿਰੋਪਾਉ ਹੁੰਦੀ ਸੀ, ਸਿਰ ਤੋਂ ਲਾ ਕੇ ਪੈਰਾਂ ਤੱਕ ਉਹਨੂੰ ਬਖਸ਼ਿਸ਼ ਦਿੱਤੀ ਹੁੰਦੀ ਗੁਰੂ ਘਰ ਵੱਲੋਂ। ਹੁਣ ਕੀ ਆ, ਇੱਥੋਂ ਚੱਕ ਕੇ ਸਿਰੋਂ ਪਾ ਦਿੰਦੇ ਗਲ ਦੇ ਵਿੱਚ, ਬੋਲੇ ਸੋ ਨਿਹਾਲ, ਕਿਸੇ ਨੂੰ ਪਤਾ ਨਹੀਂ ਕੀ ਗੱਲ ਆ ਵਾ, ਮਤਲਬ ਪਤਾ ਨਹੀਂ, ਠੀਕ ਨਹੀਂ, ਕੋਈ ਜਕਾਰੇ ਦਾ ਨਹੀਂ ਪਤਾ ਵੀ ਕੀ ਗੱਲ ਕੀ ਬਾਤ ਆ, ਠੀਕ ਨਹੀਂ। ਉਹ ਉਹਨਾਂ ਦੇ ਭਾਅ ਦਾ ਤੇ ਕਿਸੇ ਨੂੰ ਦੋ ਢਾਈ ਮੀਟਰ ਕੱਪੜਾ ਆ, ਕੱਪੜਾ ਲਿਆ ਤਾਂ ਗੋਲ ਕਰਕੇ ਸਿੱਟ ਦਿੱਤਾ। ਤੇ ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਆਹ ਜਿਹੜਾ ਜੇ ਤੁਹਾਨੂੰ ਧਰਮ ਬਾਰੇ ਨਹੀਂ ਗਿਆਨ, ਨਾ ਇਹੋ ਜਿਹੇ ਨਾ ਇਹੋ ਜਿਹੇ ਧਰਮ ਦੇ ਵਿੱਚ ਨਾ ਵੜੋ, ਨਾ ਆਪਾਂ ਉਹੋ ਜਿਹੇ ਉਦਾਹਰਨ ਸਟੇਜ ਤੇ ਚੜ੍ਹ ਕੇ ਦੇਣ ਲੱਗੀਏ ਜਿਸ ਬਾਰੇ ਆਪਾਂ ਨੂੰ ਨਹੀਂ ਪਤਾ, ਠੀਕ ਆ। ਆਪਾਂ ਵੋਟਾਂ ਤੱਕ ਸੀਮਤ ਰਹੀਏ। ਆਪਾਂ ਲੋਕਾਂ ਨੂੰ ਜਿੱਦਾਂ ਭਾਜਪਾ ਵਾਲੇ ਲੋਲੀਪੌਪ ਦਿੰਦੇ ਸੀਗੇ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਆਊਗਾ ਤੁਹਾਡੇ ਅਕਾਊਂਟ ਦੇ ਵਿੱਚ, ਤੁਸੀਂ ਵੀ ਇਦਾਂ ਕੋਈ ਲੋਲੀਪੌਪ ਦੇ ਦਿਓ ਵੀ ਦਸ ਦਸ ਲੱਖ ਰੁਪਇਆ ਇਕੱਲੇ ਇਕੱਲੇ ਬੰਦੇ ਨੂੰ ਦਿਆਂਗੇ। ਜਿਹੜੀ ਮਰਜ਼ੀ ਲੋਕਾਂ ਨੂੰ ਮੂਰਖ ਬਣਾਉਣਾ ਕਿਸੇ ਤਰ੍ਹਾਂ ਤੁਸੀਂ ਬਣਾ ਸਕਦੇ ਆ, ਪਰ ਮੈਂ ਇਹ ਗੱਲ ਕਰਦਾ ਵੀ ਜਨਤਾ ਨੂੰ ਮੂਰਖ ਬਣਾਓ ਪਰ ਧਰਮ ਦੀ ਸਿਆਸਤ ਹੇਠ ਨਾ ਆਓ, ਧਰਮ ਨੂੰ ਨੀਚਾ ਨਾ ਦਿਖਾਓ। ਜਿਹੜੇ ਤੁਸੀਂ ਕਰਮ ਕਰ ਰਹੇ ਆ ਨਾ, ਜਿਸ ਤਰ੍ਹਾਂ ਹੁਣ ਸਰਦਾਰ ਵਿਰਸਾ ਸਿੰਘ ਵਲਟੋਹਾ ਹੁਣੀ, ਤੁਸੀਂ ਜੋ ਕੁਝ ਪਹਿਲਾਂ ਕੀਤਾ, ਤੁਸੀਂ ਬੜੀਆਂ ਕੁਰਬਾਨੀਆਂ ਕੀਤੀਆਂ, ਤੁਹਾਡੀਆਂ ਕੁਰਬਾਨੀਆਂ ਦਾ ਸਾਰਿਆਂ ਨੂੰ ਪਤਾ ਜਿਹੜੀਆਂ ਤੁਸੀਂ ਕੁਰਬਾਨੀਆਂ ਕੀਤੀਆਂ ਆ, ਐਵੇਂ ਆਪਣੇ ਪੋਤੜੇ ਨਾ ਖਿਲਾਇਓ, ਸਮਝਦੇ ਗੱਲ। ਲੋਕਾਂ ਨੂੰ ਵੋਟਾਂ ਲੈਣੀਆਂ, ਤੁਸੀਂ ਉਸ ਤਰ੍ਹਾਂ ਲੋਕਾਂ ਨੂੰ ਕੋਈ ਹੋਰ ਲੋਲੀਪੌਪ ਦੇ ਕੇ ਮੂਰਖ ਬਣਾ ਸਕਦੇ, ਪਰ ਤੁਹਾਤੋਂ ਜਨਤਾ ਹੁਣ ਮੂਰਖ ਨਹੀਂ ਜੇ ਬਣਨੀ। ਕਿਉਂ? ਨਾ ਤੁਸੀਂ ਸੈਂਟਰ ਦੇ ਵਿੱਚ ਆ, ਨਾ ਤੁਸੀਂ ਪੰਜਾਬ ਦੇ ਵਿੱਚ ਆ, ਠੀਕ ਆ ਨਾ। ਦੋਨੇ ਪਾਸਿਓਂ ਸੈਂਟਰ ਨਾਲ ਯਾਰੀ ਤੁਸੀਂ ਹਲੇ ਵੀ ਨਹੀਂ ਛੱਡਦੇ, ਆਰ ਐਸ ਐਸ ਨਾਲ ਤੁਹਾਡੀਆਂ ਯਾਰੀਆਂ ਜਿਹੜੀਆਂ ਉਹ ਹਲੇ ਵੀ ਪਿੱਛੇ ਨਹੀਂ ਹੁੰਦੀਆਂ। ਸਿਰਫ ਗੱਲ ਕੀ ਆ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਹੁਣੀ ਜਦੋਂ ਜੀਂਦੇ ਸੀਗੇ ਉਦੋਂ ਦਾ ਬੀਬਾ ਵੀ ਉੱਥੇ ਮੰਤਰੀ ਸੈਂਟਰ ਦੇ ਵਿੱਚ, ਤੁਸੀਂ ਬੜੀਆਂ ਸਿਫਤਾਂ ਕਰਦੇ ਸੀ ਸੈਂਟਰ ਦੀਆਂ ਜੀ, ਮੋਦੀ ਸਾਹਿਬ ਆ ਤਿੰਨ ਕਾਨੂੰਨ ਲੈ ਕੇ ਆਏ ਆ, ਇਹ ਤਿੰਨ ਕਾਨੂੰਨਾਂ ਦੇ ਵਿੱਚ ਬੜੀਆਂ ਜੀ ਇੱਦਾਂ ਜੀ ਸੋਨੇ ਦੀ ਚਿੜੀ ਪੰਜਾਬ ਬਣਾ ਦੇਣਾ, ਇਹਦਾ ਐਂ ਕਰ ਦੇਣਾ ਜੀ, ਪੰਜਾਬ ਨੂੰ ਔਂ ਕਰ ਦੇਣਾ ਜੀ, ਪੱਕੀਆਂ ਸੜਕਾਂ ਬਣ ਜਾਣੀਆਂ ਇੱਥੇ, ਐਂ ਹੋ ਜੇ। ਸਿਰਫ ਲੋਲੀਪੌਪ ਦਿੰਦੇ ਸੀ। ਜਦੋਂ ਇੱਥੋਂ ਜਨਤਾ ਖੜੀ ਹੋ ਗਈ, ਲੋਕਾਂ ਨੇ ਜਾ ਕੇ ਧਰਨੇ ਲਾਤੇ, ਉਹੀ ਬੀਬੀ ਬਾਦਲ ਬਾਦਲ ਯੂ ਟਰਨ ਹੋ ਗਿਆ ਵੀ ਲਓ ਜੀ ਅਸੀਂ ਤਾਂ ਭਾਜਪਾ ਨਾਲ ਤੋੜ ਵਿਛੋੜਾ ਕਰ ਲਿਆ। ਕੋਈ ਤੋੜ ਵਿਛੋੜਾ ਨਹੀਂ, ਕੋਈ ਕੁਛ ਨਹੀਂ, ਤੁਸੀਂ ਸਿਰਫ ਜਨਤਾ ਨੂੰ ਲੋਲੀਪੌਪ ਦੇਣ ਦੇ ਅੰਦਰੋਂ ਤੁਸੀਂ ਸਾਰੇ ਇੱਕ ਆ। ਹੁਣ ਵੀ ਸਿਰਫ ਉਹਨਾਂ ਨੇ ਤੁਹਾਨੂੰ ਨਕਾਰਿਆ ਆ, ਸਿਰਫ ਇੱਕ ਵਾਰੀ ਉਹਨੇ ਕਿਹਾ ਵੀ ਇਲੈਕਸ਼ਨ ਲੜ ਕੇ ਦੇਖ ਲਈਏ ਵੀ ਲੋਕੀ ਇਹਨਾਂ ਦੇ ਜਿੰਨੇ ਕੁ ਸਾਡੇ ਖਿਲਾਫ ਉਨੀ ਕੁ ਜਨਤਾ ਇਹਨਾਂ ਦੇ ਵੀ ਖਿਲਾਫ ਹੈਗੀ ਆ।
ਸੋ ਬਾਬਾ ਜੀ, ਮਾਫ ਕਰਨਾ ਵੀ ਟੋਕ ਰਿਹਾ, ਤੁਸੀਂ ਇੱਕ ਬੜੀ ਵੱਡੀ ਗੱਲ ਵਿੱਚ ਆਪਣੀ ਗੱਲ ਚੋਂ ਗੱਲ ਕਹਿ ਦਿੱਤੀ ਹੈ ਵੀ ਜਿਹੜਾ ਕਿ Lok Sabha ਚੋਣਾਂ ਦੀ ਘੋਸ਼ਣਾ ਤੋਂ ਪਹਿਲੇ ਇੱਕ ਗੱਲ ਆ ਰਹੀ ਸੀ ਵੀ ਅਕਾਲੀ ਦਲ ਤੇ ਭਾਜਪਾ ਦਾ ਮੁੜ ਗਠਬੰਧਨ ਹੋਣ ਜਾ ਰਿਹਾ ਹੈ, ਪਰ ਉਹ ਐਂਡ ਦੇ ਉੱਪਰ ਉਹਨੂੰ ਵੈਸੇ ਹਾਲੀ ਸੰਕੇਤ ਵੀ ਆਏ, ਅਮਿਤ ਸ਼ਾਹ ਉਹਨਾਂ ਨੇ ਵੀ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਵੀ ਪੋਜ਼ਿਟਿਵ ਇਹਨੂੰ ਕਿਹਾ ਸੀ।
ਬਿਲਕੁਲ।
ਪਰ ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਹੁਣ ਜਨਤਾ ਨੂੰ ਪਾਗਲ ਬਣਾਉਣ ਲਈ ਬੈਕ ਦੀ ਮਤਲਬ ਕਰਟਨ ਇਹ ਬਰਾਬਰ ਨੇ, ਸਿਰਫ ਮੋਹਰੇ ਮੋਹਰੇ ਇਹ ਅੱਡ ਅੱਡ ਹੋਏ ਨੇ।
ਮਹਾਰਾਜ ਜੀ, ਤੁਸੀਂ ਦੇਖੋ ਜਿਹੜੇ ਸਿਆਣੇ ਬੰਦੇ ਸੂਝਵਾਨ ਨੇ ਨਾ, ਉਹਨਾਂ ਨੇ ਐਂਡ ਤੱਕ ਜਿਸ ਦਿਨ ਇਹਨਾਂ ਦੀ ਐਂਡ ਤੱਕ ਸਮਝੌਤਾ ਹੋ ਰਿਹਾ ਸੀਗਾ, ਇਹ ਸਿਰਫ ਇਹ ਚਾਹੁੰਦੇ ਅੱਗੇ ਵਾਲਾ ਕੰਮ ਵੀ ਸੀਟਾਂ ਦੇ ਵਿੱਚ ਅਸੀਂ ਉਹਨਾਂ ਨੂੰ ਥੋੜ੍ਹੀਆਂ ਸੀਟਾਂ ਦੇਈਏ। ਉਹ ਕਹਿੰਦੇ ਅਸੀਂ ਹੁਣ ਤੁਹਾਡੇ ਨਾਲ ਪਾਵਰਫੁੱਲ ਆ ਪੰਜਾਬ ਦੇ ਵਿੱਚ, ਸਾਡੀ ਪਾਵਰ ਤੁਹਾਡੇ ਨਾਲ ਵੱਧ ਆ, ਅਸੀਂ ਤੁਹਾਨੂੰ ਤੁਹਾਨੂੰ ਹੁਣ ਘੱਟ ਸੀਟਾਂ ਦੇਣੀਆਂ, ਅਸੀਂ ਜ਼ਿਆਦਾ ਲੈਣੀਆਂ। ਮਸਲਾ ਹੁਣ ਇਹ ਪਿਆ ਇਹਨਾਂ ਦਾ। ਹੁਣ ਸੁਖਬੀਰ ਬਾਦਲ ਨੇ ਕਹਿ ਦਿੱਤਾ ਵੀ ਅਸੀਂ ਇੱਦਾਂ ਅਸੀਂ ਪੰਜਾਬ ਦੇ ਕਰਕੇ, ਪੰਥ ਦੇ ਕਰਕੇ ਭਾਜਪਾ ਨੂੰ ਨਕਾਰ ਦਿੱਤਾ। ਕਿਸੇ ਨੇ ਕੋਈ ਨਹੀਂ ਨਕਾਰਿਆ। ਇਹ ਤਲਵੇ ਚੱਟਣ ਤੱਕ ਪੂਰੇ ਉਹਨਾਂ ਦੇ ਉੱਥੇ ਤੱਕ ਗਏ ਆ, ਉਹਨਾਂ ਨੇ ਨਹੀਂ ਇਹਨਾਂ ਨੂੰ ਘਾਹ ਪਾਇਆ।
ਤੇ ਤੁਹਾਨੂੰ ਕੀ ਲੱਗਦਾ ਵੀ ਜੇ ਚੋਣਾਂ ਦੇ ਵਿੱਚ ਕੋਈ ਸਕਾਰਾਤਮਕ ਯਾਨੀ ਪੋਜ਼ਿਟਿਵ ਇਹਨਾਂ ਨੂੰ ਬੀਜੇਪੀ ਤੇ ਅਕਾਲੀ ਦਲ ਨੂੰ ਕੋਈ ਥੋੜਾ ਬਹੁਤ ਅਗਰ ਕੁਝ ਜਨਤਾ ਵੱਲੋਂ ਮਿਲ ਜਾਂਦਾ ਸਮਰਥਨ, ਤੇ ਫਿਰ ਮੁੜ ਕੇ ਚੋਣਾਂ ਤੋਂ ਬਾਅਦ ਇਕੱਠੇ ਹੋ ਸਕਦੇ ਆ?
ਬਿਲਕੁਲ, ਇਹ ਹੁਣ ਵੀ ਇਕੱਠੇ ਹੋਣ ਦੇ ਸੀਗੇ, ਇਹਨਾਂ ਨੂੰ ਉਹਨਾਂ ਨੇ ਨਕਾਰ ਦਿੱਤਾ, ਨਹੀਂ ਤਾਂ ਇਹ ਤਾਂ ਹੁਣ ਵੀ ਉੱਥੇ ਜਾ ਕੇ ਉਹਨਾਂ ਦੇ ਵਿੱਚ ਬਣਦੇ ਸੀ। ਇਹ ਤੇ ਉਹਨਾਂ ਨੇ ਨਹੀਂ ਇਹਨਾਂ ਨੂੰ ਲਾਗੇ ਲਾਇਆ, ਤੇ ਜੇ ਉਹ ਲਾਗੇ ਲਾਉਂਦੇ ਤਾਂ ਪੂਰੀ ਤਿਆਰੀ ਕਰੀ ਬੈਠੇ ਵੀ ਚਲੋ ਜੀ ਸੀਟਾਂ ਵੰਡ ਲਈਏ, ਇੱਥੋਂ ਫਲਾਣੇ ਨੂੰ ਦੇ ਦਿਓ, ਇੱਥੋਂ ਉਹਨੂੰ ਦੇ ਦਿਓ। ਠੀਕ ਆ ਨਾ?
ਪਰ ਬਾਬਾ ਜੀ ਦੇਖੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤਾਂ ਇਹੀ ਕਿਹਾ ਜਾਂਦਾ ਨਾ ਵੀ ਪੰਥ ਦੀ ਅਗਰ ਪੰਜਾਬ ਦੀ ਗੱਲ ਕਰੀਏ ਤੇ ਉਹ ਕਹਿੰਦੇ ਪੰਜਾਬ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਤੇ ਉਹਦੇ ਸਾਰੇ ਉਮੀਦਵਾਰ ਜਿਹੜੇ ਨੇ ਉਹ ਪੰਜਾਬ ਦੇ ਹਿਤੈਸ਼ੀ ਨੇ, ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਪਾਰਟੀ ਸਭ ਤੋਂ ਵਧੀਆ ਹੈ। ਤੇ ਉਹਨਾਂ ਦੇ ਹੀ ਇੱਕ ਪਾਰਟੀ ਦੇ ਜਿਹੜੇ ਲੀਡਰ ਨੇ ਵਿਰਸਾ ਸਿੰਘ ਵਲਟੋਹਾ, ਉਹ ਵੀ ਆਪਣੇ ਆਪ ਨੂੰ ਕਹਿੰਦੇ ਵੀ ਮੇਰੇ ਤੋਂ ਵੱਡਾ ਪੰਥ ਦਾ ਮੁਖੀ ਕੋਈ ਨਹੀਂ ਹੈਗਾ, ਜਾਂ ਮੈਂ ਜਿਹੜਾ ਇਹ ਸਹੀ ਉਮੀਦਵਾਰ ਅਗਰ ਉਸ ਇਲਾਕੇ ਲਈ ਆ ਤੇ ਮੈਂ ਵਾਂ। ਚਾਹੇ ਆਪਾਂ ਗੱਲ ਕਿਸੇ ਹੋਰ ਉਮੀਦਵਾਰ ਦੀ ਕਰੀਏ, ਚਾਹੇ ਉਹ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕਿਸੇ ਪਾਰਟੀ ਨੂੰ ਮਾੜਾ ਕਹਿੰਦੇ ਪਏ ਆ ਕਿਸੇ ਨੂੰ, ਪਰ ਇੱਕ ਇਹ ਗੱਲ ਦਾਅਵਾ ਕਰਨਾ ਔਰ ਉਸ ਤੋਂ ਬਾਅਦ ਚੈਲੰਜ ਵੀ ਕਰ ਦੇਣਾ ਵੀ ਮੇਰੇ ਨਾਲ ਓਪਨ ਜਿਹੜਾ ਮਰਜ਼ੀ ਆ ਜੇ, ਬਹਿਸ ਕਰ ਲੇ, ਮੈਂ ਤਿਆਰ ਹਾਂ।
ਦੇਖੋ, ਤੁਸੀਂ ਦੇਖਿਆ ਹੋਊਗਾ ਥੋੜੇ ਦਿਨ ਪਹਿਲਾਂ ਉੱਥੇ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਉਹਨੇ ਉੱਥੇ ਭੁੱਖ ਹੜਤਾਲ ਰੱਖੀ ਸੀਗੀ, ਰੱਖੀ ਸੀ ਕਿ ਨਹੀਂ? ਉੱਥੇ ਸੇ ਵਿਰਸਾ ਸਿੰਘ ਵਲਟੋਹਾ ਉੱਥੇ ਵੀ ਜਾ ਕੇ ਬੈਠਾ ਸੀ। ਫਿਰ ਜੇ ਉਹ ਬੰਦਾ ਅੰਮ੍ਰਿਤਪਾਲ ਆਰ ਐਸ ਐਸ ਦਾ ਬੰਦਾ ਆ, ਇਹ ਉੱਥੇ ਨੂੰ ਕੀ ਕਰਨ ਗਿਆ ਸੀ? ਫਿਰ ਫਿਰ ਇਹਦਾ ਮਤਲਬ ਫਿਰ ਤੁਹਾਡੀ ਆਰ ਐਸ ਐਸ ਨਾਲ ਸਾਂਝ ਆ ਫਿਰ ਜੇ ਤੂੰ ਉੱਥੇ ਨੂੰ ਗਿਆ ਤਾਂ, ਠੀਕ ਆ ਨਾ? ਇਹ ਉੱਥੇ ਨੂੰ ਕੀ ਕਰਨ ਗਿਆ? ਇਹ ਤਾਂ ਸਿਰਫ ਉੱਥੇ ਇੱਕ ਤਾਂ ਗਿਆ ਸੀ, ਇਹਨੂੰ ਪਹਿਲਾਂ ਪਤਾ ਸੀ ਵੀ ਮੈਂ ਇੱਥੋਂ ਚੋਣ ਲੜਨੀ ਆ, ਵੀ ਮੈਂ ਇੱਥੇ ਜਾ ਕੇ ਸਟੰਟ ਕਰਾਂ ਵੀ ਮੈਂ ਜੀ ਇਹਨਾਂ ਦੇ ਹੱਕ ਦੇ ਵਿੱਚ ਇੱਥੇ ਬੈਠਾ। ਜਿੱਦਣ ਉਹ ਭਾਈ ਅੰਮ੍ਰਿਤਪਾਲ ਨੂੰ ਫੜਾਉਣਾ ਸੀ, ਉਦਣ ਤਾਂ ਇਹਦੇ ਬੀਬੀ ਬਾਦਲ ਦਾ ਵੀ ਬਿਆਨ ਸੀਗਾ ਵੀ ਪੁਲਿਸ ਕੀ ਕਰ ਰਹੀ ਆ, ਪੁਲਿਸ ਦੇ ਕੋਲ ਇੱਕ ਬੰਦਾ ਨਹੀਂ ਫੜ ਹੋਣ ਦਿਆ, ਕਿੰਨੇ ਕੁ ਬੰਦੇ ਆ ਦੱਸੋ ਇਹਨਾਂ ਦੇ ਕੋਲ, ਇਹਨੇ ਇਨਸੇ ਪਕੜਾ ਨਹੀਂ ਜਾਤਾ। ਬੀਬੀ ਬੀਬੀ ਵੀ ਹਿੰਦੀ ਦੇ ਵਿੱਚ ਡਾਇਲੌਗ ਮਾਰਦੀ ਆ ਵੀ ਇਨਸੇ ਪਕੜਾ ਨਹੀਂ ਜਾਤਾ, ਇਨਸੇ ਕੁਝ ਹੋਤਾ ਨਹੀਂਗਾ, ਠੀਕ ਨਹੀਂ? ਤੇ ਹੁਣ ਜੇ ਬੀਬੀ ਉਹਨੇ ਫੜ ਲਿਆ ਆ, ਹੁਣ ਤੁਸੀਂ ਦੂਸਰੇ ਪਾਸੇ ਨੂੰ ਹੋ ਗਏ, ਫੜਿਆ ਕਿਉਂ ਆ? ਠੀਕ ਨਹੀਂ? ਤੁਸੀਂ ਕਮ ਸੇ ਕਮ ਪਹਿਲਾਂ ਇੱਕ ਤਾਂ ਆਪਣਾ ਸਟੈਂਡ ਸਪਸ਼ਟ ਕਰੋ ਵੀ ਤੁਸੀਂ ਅਗਲੇ ਬੰਦੇ ਦੇ ਖਿਲਾਫ ਆ ਕਿ ਉਹਦੇ ਹੱਕ ਦੇ ਵਿੱਚ ਆ। ਇਦਾਂ ਤੁਸੀਂ ਕਿਸਾਨਾਂ ਬਾਰੇ ਕੀਤਾ ਸੀ, ਪਹਿਲਾਂ ਤੁਸੀਂ ਪਹਿਲਾਂ ਤੁਸੀਂ ਭਾਜਪਾ ਵਾਲਿਆਂ ਦੇ ਹੱਕ ਦੇ ਵਿੱਚ ਸੀ, ਬਾਅਦ 'ਚ ਤੁਸੀਂ ਯੂ ਟਰਨ ਲੈ ਕੇ ਕਿਸਾਨਾਂ ਦੇ ਹੱਕ 'ਚ ਹੋ ਗਏ, ਉਹਨਾਂ ਦੇ ਖਿਲਾਫ ਹੋ ਗਏ। ਇਸ ਤਰ੍ਹਾਂ ਤੁਸੀਂ ਇਹ ਨਾ ਦੇਖਿਆ ਕਰੋ, ਇੱਕੋ ਹੀ ਪਾਸੇ ਰੱਖਿਆ ਕਰੋ। ਇਦਾਂ ਹੀ ਤੁਹਾਡਾ ਜਿਹੜਾ ਯੂ ਟਰਨ ਆ ਨਾ, ਇਹ ਸਾਰਿਆਂ ਨੂੰ ਪਤਾ ਵੀ ਤੁਸੀਂ ਆਰ ਐਸ ਦੇ ਤਲਵੇ ਚੱਟਣ ਤੱਕ ਜਾਂਦੇ ਆ, ਸਾਰੀ ਜਨਤਾ ਨੂੰ ਪਤਾ। ਲੋਕੀ ਏਡੇ ਮੂਰਖ ਨਹੀਂ, ਲੋਕੀ ਜਨਤਾ ਬਹੁਤ ਸਿਆਣੀ ਆ, ਸਾਰਿਆਂ ਨੂੰ ਪਤਾ ਤੁਹਾਡਾ ਕੀ ਕਿਰਦਾਰ ਆ। ਜੋ ਬਾਦਲ ਸਾਹਿਬ ਅਠੱਤਰ ਤੋਂ ਲਾ ਕੇ ਕੀਤਾ ਆ, ਉਹ ਸਾਰਾ ਆਪਾਂ ਵਿਸਥਾਰ ਨਾਲ ਜਦੋਂ ਡਿਬੇਟ 'ਚ ਬੈਠਾਂਗੇ, ਕੱਲੀ ਕੱਲੀ ਡੇਟ ਤਰੀਕ ਸਾਰਾ ਕੁਝ ਬੇਟਾ ਸਿੰਘ ਵਲਟੋਹਾ ਜੀ ਸਾਰਾ ਕੁਝ ਦੱਸਾਂਗੇ ਕਿ ਮਤਲਬ ਤੁਸੀਂ ਕੀ ਕੀ ਕਰਦੇ ਰਹੇ ਆ। ਜੇ ਤੁਸੀਂ ਕੁਰਬਾਨੀ ਕਰਨ ਵਾਲੇ ਸੀਗੇ, ਮੈਂ ਇਹਨਾਂ ਦੀ ਸੁਣਦਾ ਸੀਗਾ, ਕਹਿੰਦੇ ਜੀ ਜਿਹੜਾ ਸਭ ਤੋਂ ਮੇਰਾ ਖੁਸ਼ੀ ਵਾਲਾ ਦਿਨ ਸੀ ਨਾ, ਜਿੱਦਣ ਇੰਦਰਾ ਗਾਂਧੀ ਨੂੰ ਮਾਰਿਆ ਉਹਨੇ, ਤੇ ਉਦੋਂ ਮੇਰਾ ਸਭ ਤੋਂ ਖੁਸ਼ੀ ਵਾਲਾ ਦਿਨ ਸੀ, ਤੇ ਮੈਨੂੰ ਇਹ ਸੀਗਾ ਵੀ ਲਓ ਅੱਜ ਦਾ ਦਿਨ ਸਭ ਤੋਂ ਵਧੀਆ ਦਿਨ ਆ ਤੇ ਦੁਨੀਆ ਕੌਮ ਚੇਤੇ। ਉਹ ਯਾਰ ਜੇ ਹੁਣ ਉਹ ਅੱਜ ਦਾ ਦਿਨ ਤੁਸੀਂ ਚੇਤੇ ਕਰਦੇ ਉਹਨਾਂ ਦਾ, ਤੁਸੀਂ ਕਿਉਂ ਉੱਥੋਂ ਬਾਹਾਂ ਖੜੀਆਂ ਕਰਕੇ ਬਾਹਰ ਆਏ? ਤੁਸੀਂ ਵੀ ਉੱਥੇ ਸ਼ਹੀਦੀ ਪਾਉਂਦੇ, ਅਸੀਂ ਵੀ ਤੁਹਾਨੂੰ ਚੇਤੇ ਕਰਦੇ ਵੀ ਤੁਸੀਂ ਕੋ ਕੀਤਾ ਹੈ, ਠੀਕ ਨਹੀਂ? ਤੁਸੀਂ ਤਾਂ ਉੱਥੋਂ ਬਾਹਾਂ ਖੜੀਆਂ ਕਰਕੇ ਉੱਪਰ ਨੂੰ ਤਾਂ ਬਾਹਰ ਆ ਗਏ, ਤੁਸੀਂ ਹੁਣ ਸੰਤ ਨੂੰ ਸ਼ਹੀਦ ਕਰਾ ਦਿੱਤਾ, ਠੀਕ ਨਹੀਂ? ਸੰਤ ਜਿਹੜਾ ਬੰਦਾ ਜਪੀ ਤਪੀ ਸੀ, ਜੇ ਉਹਨੇ ਕਿਹਾ ਮੈਂ ਕੁਰਬਾਨੀ ਦੇਣੀ ਤਾਂ ਉਹਨੇ ਸ਼ਹੀਦੀ ਦਿੱਤੀ, ਠੀਕ ਨਹੀਂ? ਤੁਹਾਡੇ ਵਰਗੇ ਜਿਹੜੇ ਬੰਦੇ ਉਸ ਸਮੇਂ ਨਾਲ ਸੀ ਨਾ, ਉਹ ਉੱਤੋਂ ਉੱਤੋਂ ਨਾਲ ਸੀ, ਵਿੱਚੋਂ ਸਰਕਾਰ ਦੇ ਬੰਦੇ ਸੀ। ਜਿਸਲੇ ਅੰਦਰੋਂ ਸਾਰੀ ਸਰਕਾਰ ਨੂੰ ਦੇਣ ਦੇ ਸੀ ਸਪੋਰਟ ਤੇ ਗੱਲ ਕੋਈ ਨਹੀਂ, ਇੱਥੇ ਆਹ ਕੁਝ ਹੋ ਰਿਹਾ। ਜਦੋਂ ਸਰਕਾਰ ਨੇ ਹਮਲਾ ਕੀਤਾ, ਬਾਹਾਂ ਖੜੀਆਂ ਕੀਤੀਆਂ, ਉਹਨਾਂ ਬਾਹਰ ਆ ਗਏ, ਠੀਕ ਆ ਨਾ? ਤੁਹਾਡੇ ਕਾਰਨ ਇਹ ਅਟੈਕ ਹੋਇਆ। ਜੇ ਮੈਂ ਕਲੀਅਰ ਗੱਲ ਕਵਾਂ ਤੇ ਤੁਹਾਡੇ ਕਾਰਨ ਜਿਹੜਾ ਅਕਾਲ ਤਖਤ ਤੇ ਹਮਲਾ, ਤਾਂ ਤੁਸੀਂ ਉਸ ਗੱਲ ਦੇ ਜ਼ਿੰਮੇਵਾਰ ਆ। ਜਿਹੜੇ ਬੰਦੇ ਦੋਗਲਾ ਬੰਦਾ ਜਿਹੜਾ ਹੁੰਦਾ ਹਮੇਸ਼ਾ ਲੜਾਈ ਕਰਾਉਂਦਾ ਹੁੰਦਾ। ਤੁਹਾਡੇ ਕਾਰਨ ਜਿਹੜਾ ਅਟੈਕ ਹੋਇਆ, ਇਹ ਤੁਹਾਡੇ ਵਰਗੇ ਬੰਦੇ ਦੇ ਕਰਕੇ ਅਟੈਕ ਹੋਇਆ, ਕਿਉਂਕਿ ਤੁਸੀਂ ਬਾਦਲ ਟੋਲੇ ਤਲਵੰਡੀ ਜਿੰਨੇ ਬੰਦੇ ਸੀ ਨਾ, ਤੁਸੀਂ ਤੁਸੀਂ ਚਾਹੁੰਦੇ ਸੀ ਕਿ ਜੇ ਜੇ ਕੋਈ ਦੇਸ਼ ਬਣ ਗਿਆ, ਖਾਲਿਸਤਾਨ ਬਣ ਗਿਆ, ਸਾਡੀਆਂ ਤਾਂ ਕੁਰਸੀਆਂ ਜਾਂਦੀਆਂ ਰਹਿਣੀਆਂ, ਠੀਕ ਨਹੀਂ? ਇਹਨਾਂ ਨੇ ਤਾਂ ਬੰਦੇ ਸੱਚੇ ਸੁੱਚੇ ਗਾਂਹ ਲਿਆਉਣੇ, ਸਾਡੇ ਹੱਥ ਪੱਲੇ ਕੋਈ ਨਹੀਂ ਪੈਣਾ, ਅਸੀਂ ਤਾਂ ਜਨਤਾ ਨੂੰ ਬਣਾਉਣਾ ਮੂਰਖ, ਠੀਕ ਆ ਨਾ? ਤੁਹਾਡੀਆਂ ਲੋਕੀ ਫਿਰ ਵੀ ਤੁਸੀਂ ਦੇਖੋ, ਤੁਸੀਂ ਉਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਨੂੰ ਵਰਤਿਆ। ਤੁਸੀਂ ਇਹਨੇ ਬਾਦਲ ਬਾਦਲ ਨੇ ਇੰਨੀ ਗੱਲ ਕਹੀ, ਬਾਦਲ ਸਾਹਿਬ ਆਖੇ ਜੀ ਮੈਂ ਸ਼ੇਰੇ ਪੰਜਾਬ ਦਾ ਰਾਜ ਦਊਂਗਾ। ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਨੇ ਇੰਨਾ ਕਹਿਰ ਕੀਤਾ ਸਿੱਖਾਂ ਦੇ ਉੱਤੇ, ਤੁਸੀਂ ਕਿਹਾ ਮੈਂ ਮੈਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ। ਉਹ ਮਹਾਰਾਜਾ ਰਣਜੀਤ ਸਿੰਘ ਰਾਜ ਵਿੱਚ ਆਹ ਕੁਛ ਹੁੰਦਾ ਸੀ? ਉਹਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚੋਂ ਕਿਸੇ ਨੇ ਕੈਂਠਾ ਨਹੀਂ ਸੀ ਲਾਇਆ, ਉਹਦੇ ਰਾਜ ਦੇ ਵਿੱਚ ਕਿਸੇ ਧੀ ਭੈਣ ਦੀ ਬੇਪਤੀ ਨਹੀਂ ਸੀ ਹੋਈ, ਉਹਦੇ ਰਾਜ ਦੇ ਵਿੱਚ ਚਾਹੇ ਕੋਈ ਹਿੰਦੂ ਸੀ, ਮੁਸਲਮਾਨ, ਸਿੱਖ ਸੀ, ਚਾਹੇ ਈਸਾਈ ਸੀ, ਸਾਰੇ ਉਹਦੇ ਰਾਜ ਦੇ ਵਿੱਚ, ਜੇ ਉਹਦਾ ਵਿਦੇਸ਼ ਮੰਤਰੀ ਕਹੋ, ਉਹਦਾ ਖਜ਼ਾਨਾ ਮੰਤਰੀ ਕਹੋ, ਸਾਰੇ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਸੀ, ਜ਼ਰੂਰੀ ਨਿਰੇ ਸਿੱਖ ਨਹੀਂ ਸੀ, ਪਰ ਉਹਨੇ ਸਾਰੇ ਇੱਕ ਮਾਲਾ ਦੀ ਲੜੀ ਵਾਂਗੂ ਸਾਰੇ ਮੋਤੀ ਪਰੋ ਕੇ ਰੱਖੇ ਸੀ, ਨਾ ਕਿ ਮੈਂ ਨਾ ਕੋ ਬੈਰੀ ਨਹੀਂ ਬਗਾਨਾ। ਉਹਨੇ ਸਾਰਿਆਂ ਨੂੰ ਇੱਕ ਸਮਾਨ ਰੱਖਿਆ ਸੀ ਕਿ ਮਨੁੱਖਤਾ ਦੀ ਲੜੀ ਪਰੋ ਕੇ ਰੱਖੀ ਸੀ। ਤੁਸੀਂ ਲੋਕਾਂ ਨੇ ਆ ਕੇ ਉਹਦੇ ਉਹਦਾ ਨਾਂ ਵੀ ਖਰਾਬ ਕੀਤਾ, ਕਿਉਂਕਿ ਤੁਸੀਂ ਕਿਹਾ ਮੈਂ ਸ਼ੇਰੇ ਪੰਜਾਬ ਦਾ ਰਾਜ ਦਊਂਗਾ। ਸ਼ੇਰੇ ਪੰਜਾਬ ਦਾ ਰਾਜ ਛੱਡ ਕੇ ਤੁਸੀਂ ਲੋਕਾਂ ਨੇ ਔਰੰਗਜ਼ੇਬ ਵਾਲਾ ਰਾਜ ਦਿੱਤਾ ਪੰਜਾਬ ਦੇ ਲੋਕਾਂ ਨੂੰ। ਤੁਹਾਡੇ ਬਾਦਲ ਨਾਲਾ ਜਾਂ ਥੱਲੇ ਨੂੰ ਲੰਬਾ ਕੱਢ ਕੇ ਦਿਨੇ ਘੁੰਮਦਾ ਸੀ ਮੁੰਡਿਆਂ ਦੇ ਭੋਗਾਂ ਦੇ ਉੱਤੇ, ਜ਼ਿਲ੍ਹੇ ਸਿੰਘਾਂ ਦੇ ਭੋਗਾਂ ਤੇ ਜਾਣਾ ਤੇ ਰਾਤ ਨੂੰ ਜਾ ਜਾ ਕੇ ਪੁਲਿਸ ਨਾਲ ਮੀਟਿੰਗਾਂ ਕਰਨੀਆਂ। ਜੋ ਤੁਹਾਡੀਆਂ ਕਰਤੂਤਾਂ ਕਿਸੇ ਤੋਂ ਗੁੱਝੀਆਂ ਨਹੀਂ ਗੀਆਂ, ਜਿਹੜੇ ਸਿਆਣੇ ਬੰਦੇ ਸਾਰਾ ਕੁਝ ਪਤਾ ਜੋ ਜੋ ਕੋਈ ਕੀਤਾ ਆ।
ਤੇ ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਦੇਖੋ, ਜਿੱਦਾਂ ਆਮ ਜਨਤਾ ਦੀ ਅਗਰ ਗੱਲ ਕਰੀਏ, ਵਿਰਸਾ ਸਿੰਘ ਵਲਟੋਹਾ ਨੇ ਚੈਲੰਜ ਦਿੱਤਾ, ਫਿਰ ਕਾਂਗਰਸੀ ਇੱਕ ਲੀਡਰ ਨੇ ਚੈਲੰਜ ਐਕਸੈਪਟ ਕਰ ਲਿਆ, ਹੋਰ ਵੀ ਕੀਤਾ, ਹੁਣ ਅੱਜ ਤੁਸੀਂ ਐਕਸੈਪਟ ਕਰ ਰਹੇ ਹੋ ਇਹ, ਪਰ ਕਿਤੇ ਇਹਦੇ ਪਿੱਛੇ ਕੋਈ ਰਾਜਨੀਤੀ ਤੇ ਨਹੀਂ, ਜਾਂ ਕੀ ਲੱਗਦਾ ਕਿ ਤੁਸੀਂ ਆਪਣੇ ਦਿਲੋਂ ਇਹ ਮਤਲਬ ਗੱਲ ਜਿਹੜੀ ਐਕਸੈਪਟ ਕਰ ਰਹੇ ਹੋ ਵੀ ਤੁਹਾਨੂੰ ਲੱਗਦਾ ਵੀ ਬਤੌਰ ਇੱਕ ਲੀਡਰ ਜਾਂ ਇੱਕ ਪੰਥ ਦੇ ਆਗੂ ਵੱਲੋਂ ਜਿਹੜੇ ਸ਼ਬਦ ਉਹਨਾਂ ਨੇ ਇਸਤੇਮਾਲ ਕੀਤੇ ਆ, ਉਹਦਾ ਚੈਲੰਜ ਦਿੱਤਾ, ਉਹ ਗਲਤ ਕੀਤਾ?
ਦੇਖੋ, ਪਹਿਲੀ ਗੱਲ ਮੈਂ ਇਹ ਗੱਲ ਕਰਦਾ ਵੀ ਇਹਨਾਂ ਨੂੰ ਇਸ ਮਸਲੇ 'ਚ ਪੈਣਾ ਹੀ ਨਹੀਂ ਚਾਹੀਦਾ। ਤੁਸੀਂ ਆਪਣੀ ਪਾਰਟੀ ਵੱਲੋਂ ਵੋਟਾਂ 'ਚ ਖੜੇ ਆ, ਤੁਸੀਂ ਲੋਕਾਂ ਨੂੰ ਕੋਈ ਲੋਲੀਪੌਪ ਲਓ। ਜੇ ਅੱਜ ਤੱਕ ਤੁਸੀਂ ਪੱਚੀ ਤੀਹ ਸਾਲ ਲੋਕਾਂ ਨੂੰ ਭਰਮਾ ਕੇ ਵੋਟਾਂ ਲਈ ਗਏ ਆ, ਬਾਦਲ ਪੰਜ ਵਾਰ ਮੁੱਖ ਮੰਤਰੀ ਬਣਿਆ, ਆ ਲੋਕਾਂ ਨੇ ਤੇ ਭਰਮਾ ਕੇ ਬਣਿਆ। ਹੋਰ ਕੋਈ ਲੋਲੀਪੌਪ ਦੇ ਲਓ, ਪੰਥ ਖਤਰੇ 'ਚ ਪਾ ਦਿਓ, ਜਿੱਦਾਂ ਅੱਗੇ ਪਾਉਨੇ ਆ, ਪਾ ਲਓ ਪੰਥ ਨੂੰ ਖਤਰੇ 'ਚ, ਪੰਥ ਨੂੰ ਖਤਰਾ ਆ, ਠੀਕ ਨੇ। ਹੁਣ ਝਾੜੂ ਵਾਲਿਆਂ ਤੋਂ ਪੰਥ ਨੂੰ ਖਤਰਾ, ਅੱਗੇ ਬੀਜੇਪੀ ਆ, ਬੀਜੇਪੀ ਵਾਲਿਆਂ ਤੋਂ ਖਤਰਾ ਹੋਇਆ ਨਹੀਂ, ਠੀਕ ਨੇ। ਤੁਹਾਡੀ ਜਿੰਨਾ ਸਾਂਝ ਆ ਉਹਦੇ ਨਾਲ ਪੰਥ ਨੂੰ ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ ਹੁੰਦਾ। ਮੈਂ ਤਾਂ ਹੁਣ ਵੀ ਤੁਹਾਨੂੰ ਇਹ ਗੱਲ ਕਹਿੰਦਾ ਸਾਰੀਆਂ ਪਾਰਟੀਆਂ ਵਾਲਿਆਂ ਨੂੰ, ਪੰਜਾਬ ਦੇ ਵਿੱਚ ਨਸ਼ਾ ਇੰਨਾ ਵਧਿਆ ਹੋਇਆ, ਨਸ਼ੇ ਦੀ ਰੋਕਥਾਮ ਕਰੋ। ਇਹ ਤੁਹਾਡੇ ਬੱਚਿਆਂ ਦਾ ਵੀ ਆਉਣਾ ਆ। ਆ ਸੁੱਚਾ ਸਿੰਘ ਲਗਾ, ਜਿਹੜਾ ਬੰਦਾ ਜਦੋਂ ਮੰਤਰੀ ਸੀ ਪਾਵਰ ਦੇ ਵਿੱਚ ਸੀ, ਤੇ ਦੇਖੋ ਹੁਣ ਉਹਦਾ ਮੁੰਡਾ ਆਪਣਾ ਫੜ ਹੋਇਆ ਕਿ ਨਹੀਂ, ਹਿਮਾਚਲ ਫੜ ਹੋਇਆ ਨਾ।
ਹਾਂ, ਹਿਮਾਚਲ ਦੇ ਵਿੱਚ ਜੀ।
ਇਹ ਅੱਗ ਹੌਲੀ ਹੌਲੀ ਤੁਹਾਡੇ ਘਰਾਂ ਤੱਕ ਵੀ ਪਹੁੰਚਣੀ ਆ, ਤੁਹਾਡੇ ਬੱਚੇ ਵੀ ਇਸੇ ਸਮਾਜ ਦੇ ਵਿੱਚ ਰਹਿਣੇ ਆ। ਜੇ ਬਾਹਰ ਵੀ ਚਲ ਗਏ, ਨਸ਼ਾ ਇੱਥੇ ਤੁਸੀਂ ਸਾਰੇ ਪਾਸੇ ਫੈਲਾਤਾ ਆ, ਇਹ ਤੁਹਾਡੇ ਬੱਚੇ ਵੀ ਇਸ ਨਸ਼ੇ ਤੇ ਲੱਗਣੇ ਆ। ਤੁਸੀਂ ਇਹ ਨਾ ਸਮਝੋ ਵੀ ਤੁਹਾਡੇ ਨਸ਼ੇ ਇਸ ਬੱਚੇ ਤੋਂ ਨਸ਼ੇ ਤੋਂ ਬਚ ਜਾਣੇ ਆ। ਜੇ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਦੇ ਹੋਏ ਆ, ਤੁਸੀਂ ਵੀ ਇਦਾਂ ਹੀ ਬਰਬਾਦ ਹੋਣਾ ਆ, ਤਾਂ ਤੁਸੀਂ ਸੁਖੀ ਨਹੀਂ ਰਹਿਣਾ। ਇੱਕ ਬੰਦੇ ਨਾਲ ਕੋਈ ਬੰਦਾ ਵਿਸ਼ਵਾਸਘਾਤ ਕਰ ਲਵੇ, ਉਹਦੀ ਸਜ਼ਾ ਪਤਾ ਨਹੀਂ ਕਿੱਡੀ ਕੁ ਵੱਡੀ ਆ। ਤੁਸੀਂ ਲੱਖਾਂ ਦੁਨੀਆ ਨੂੰ ਇਹ ਲਾ ਲਓ, ਹੁਣ ਇੰਨੀ ਮਾਇਆ ਇਕੱਠੀ ਕੀਤੀ ਆ। ਕਿਸੇ ਸਮੇਂ ਆ ਕੈਪਟਨ ਦੀ ਮੈਂ ਗੱਲ ਕਰਾਂ, ਕੈਪਟਨ ਦੇ ਕੋਲੋਂ ਮਹਿਲ ਨੂੰ ਰੰਗ ਨਹੀਂ ਸੀ ਕਰਾ ਹੋ ਰਿਹਾ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਮਹਿਲ ਨੂੰ ਰੰਗ ਨਹੀਂ ਸੀ ਕਰਾ ਹੋ ਰਿਹਾ। ਜੋ ਉਹਦਾ ਪਿਓ ਪ੍ਰਾਪਰਟੀ ਬਣਾ ਗਿਆ ਬਣਾ ਗਿਆ, ਇਹਨਾਂ ਕੋਲੋਂ ਮਹਿਲ ਨੂੰ ਰੰਗ ਨਹੀਂ ਸੀ ਕਰਾ ਹੁੰਦਾ। ਜੇ ਬਾਦਲਾਂ ਦੀ ਗੱਲ ਕਰੀਏ, ਹੁਣ ਇੰਨੇ ਹੋਟਲ ਆ, ਇੰਨਾ ਤਾਮਜਾਮ, ਇੰਨੀਆਂ ਹਜ਼ਾਰਾਂ ਦੇ ਹਿਸਾਬ ਨਾਲ ਬੱਸਾਂ ਆ, ਉਸ ਸਮੇਂ ਪਹਿਲਾਂ ਬਾਦਲ ਦੇ ਕੋਲ ਕੀ ਸੀਗਾ? ਸਾਰੀ ਦੁਨੀਆ ਜਾਣਦੀ ਕੀ ਸੀ ਬਾਦਲ ਦੇ ਕੋਲ। ਮੈਂ ਕਿਸੇ ਪਾਰਟੀ ਦੀ ਕੋਈ ਪੱਖਪਾਤ ਨਹੀਂ ਕਰਦਾ। ਮੇਰੇ ਕੋਲ ਜਿਹੜਾ ਜਿਹੜਾ ਵੀ ਆਵੇ ਸਾਰਿਆਂ ਨੂੰ ਜੀ ਹਜ਼ੂਰ ਹੈ, ਸਾਰਿਆਂ ਦਾ ਹੀ ਸਤਿਕਾਰ ਕਰਦੇ ਆ, ਕਿਸੇ ਨੂੰ ਕੋਈ ਮਾੜਾ ਨਹੀਂ। ਪਰ ਮੈਂ ਇਹ ਗੱਲ ਕਰਦਾ, ਚੰਗੇ ਕਰਮ ਕਰੋ। ਜੇ ਬਾਦਲ ਸਾਹਿਬ ਇੰਨਾ ਰੁਪਈਆ ਜੋੜ ਕੇ ਆਪਣੇ ਪੁੱਤਰਾਂ ਨੂੰ ਧੀਆਂ ਨੂੰ ਦੇ ਗਏ ਆ, ਤੇ ਹੁਣ ਉਹ ਪਤਾ ਨਹੀਂ ਉੱਥੇ ਕਿੱਥੇ ਕਿਹੜੀ ਕਿਹੜੀ ਜੂਨਾਂ 'ਚ ਤੁਰੇ ਫਿਰਦੇ ਹੋਣੇ ਆ।
ਤੇ ਅ, ਅਗਰ ਗੱਲ ਕਰੀਏ ਬਾਬਾ ਜੀ, ਅਖੀਰ ਵਿੱਚ ਤੁਸੀਂ ਜਿਹੜਾ ਚੈਲੰਜ ਜੋ ਗੱਲ ਕਹੀ ਸੀ ਅਸੈਪਟ ਕਰਦੇ ਹੋ ਤੁਸੀਂ, ਹੁਣ ਅਗਰ ਅ, ਸਿੱਧੀ ਅਗਰ ਗੱਲ ਤੁਸੀਂ ਅਗਰ ਵਿਰਸਾ ਸਿੰਘ ਵਲਟੋਹਾ ਜੀ ਅਗਰ ਇਹ ਵੀਡੀਓ ਦੇਖਣ, ਜੇ ਉਹ ਦੇਖਦੇ ਹੋਣ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਕੀ ਉਹਨਾਂ ਨੂੰ ਤੁਸੀਂ ਚੈਲੰਜ ਦੇ ਬਾਰੇ ਤੁਸੀਂ ਆਪਣਾ ਉਹਨਾਂ ਨੂੰ ਅਸੈਪਟ ਜਿਹੜਾ ਕਰ ਰਹੇ ਹੋ, ਸਵੀਕਾਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਿੱਧਾ ਵਿਰਸਾ ਸਿੰਘ ਵਲਟੋਹਾ ਜੀ?
ਦੂਜੀ ਇੱਕ ਛੋਟੀ ਜਿਹੀ ਇੱਕ ਹੋਰ ਗੱਲ ਦੱਸਣੀ ਚਾਹੁੰਦਾ।
ਜੀ।
ਵਿਰਸਾ ਸਿੰਘ ਵਲਟੋਹਾ ਬਾਰ-ਬਾਰ ਇੱਕ ਗੱਲ ਕਹਿ ਰਿਹਾ ਸੀ ਵੀ ਜੇਕਰ ਮੈਂ ਇੰਨੀ ਗੱਲ ਪੁੱਛਣੀ ਚਾਹੁੰਦਾ ਵੀ ਜੇ ਕੋਈ ਬੰਦਾ ਅੰਦਰ ਆ, ਉਹ ਇਲੈਕਸ਼ਨ ਤੇ ਖੜ ਜਾਂਦਾ ਆ, ਕੀ ਉਹ ਜਿੱਤ ਜਾਂਦਾ ਤਾਂ ਉਹਨੂੰ ਬਾਹਰ ਕੱਢ ਦਿੰਦੇ ਆ? ਮੈਂ ਉਹਨਾਂ ਦੀ ਛੋਟੀ ਜਿਹੀ ਗੱਲ ਦਾ ਜਵਾਬ ਦੇਣਾ ਚਾਹੁੰਦਾ। ਉਹਦੇ ਤੇ ਕੋਈ ਅੰਮ੍ਰਿਤਪਾਲ ਤੇ ਕੋਈ ਕਤਲ ਦਾ ਮੁਕੱਦਮਾ ਨਹੀਂਗਾ। ਮੈਂ ਕਹਿੰਦਾ ਚਾਹੇ ਕੋਈ ਐਮਪੀ ਹੈ ਚਾਹੇ ਐਮਐਲਏ, ਜੇ ਕੋਈ ਕਤਲ ਕਰ ਦਊਗਾ, ਜਿੱਦਾਂ ਬਾਕੀਆਂ ਨੂੰ ਫੜ ਕੇ ਅੰਦਰ ਕਰਦੇ ਉਦਾਂ ਹੀ ਉਹਨੂੰ ਅੰਦਰ ਕੀਤਾ ਜਾਊਗਾ, ਠੀਕ ਆ। ਦੂਜੀ ਗੱਲ ਇਹ, ਉਹਦੇ ਤੇ ਕੋਈ ਕਤਲ ਦਾ ਮੁਕੱਦਮਾ ਨਹੀਂ, ਉਹਨੂੰ ਤਾਂ ਸਿਰਫ ਇੱਕ ਇੱਥੇ ਭੜਕਾਊ ਭਾਸ਼ਣ ਦੇਣ ਤੇ ਇਹਨਾਂ ਨੇ ਇੱਕ ਐਨ ਐਸ ਏ ਲਾ ਕੇ ਅੰਦਰ ਕੀਤਾ ਹੋਇਆ ਆ। ਜੇਕਰ ਉਹ ਜਿੱਤ ਜਾਂਦਾ, ਉਹਨੂੰ ਸਰਕਾਰ ਨੂੰ ਬਾਹਰ ਕੱਢਣਾ ਹੀ ਪਊਗਾ। ਕਿਉਂ? ਕਿਉਂਕਿ ਇਹ ਸਰਕਾਰ ਦੀਆਂ ਇੱਕ ਨੀਤੀਆਂ ਹੁੰਦੀਆਂ, ਕੋਈ ਬੰਦਾ ਭੜਕਾਊ ਭਾਸ਼ਣ ਦਿੰਦਾ ਤੇ ਦੇਸ਼ ਵਿਰੋਧੀ ਕੋਈ ਲਾ ਕੇ ਅਸੀਂ ਅੰਦਰ ਕਰ ਸਕਦੇ ਹਾਂ।
ਜਿਸ ਲਈ ਉਹ ਬੰਦਾ ਜਨਤਾ ਦਾ ਨੁਮਾਇੰਦਾ ਬਣ ਜਾਂਦਾ ਆ, ਕੋਈ ਦੋ ਚਾਰ ਲੋਕ ਵੋਟਾਂ ਨਾਲ ਜਿੱਤਦਾ ਆ, ਫਿਰ ਜਨਤਾ ਦੀ ਉਹ ਆਵਾਜ਼ ਬਣ ਜਾਂਦਾ ਆ, ਫਿਰ ਉਹਨੂੰ ਸਰਕਾਰ ਅੰਦਰ ਨਹੀਂ ਰੱਖ ਸਕਦੀ। ਉਹਨੂੰ ਵਲਟੋਹਾ ਸਾਹਿਬ, ਤੁਸੀਂ ਇੰਨੀ ਵਾਰ ਐਮਐਲਏ ਬਣ ਗਏ, ਤੁਹਾਨੂੰ ਇੰਨੀ ਗੱਲ ਨਹੀਂ ਪਤਾ। ਦੇਖੋ, ਜਿਸ ਵੇਲੇ ਜੇ ਉਹ ਜਿੱਤ ਜਾਂਦਾ ਤਾਂ ਸਰਕਾਰ ਨੂੰ ਬਾਹਰ ਕੱਢਣਾ ਪਊਗਾ, ਉੱਤੇ ਐਨਐਸਏ ਨਹੀਂ ਲਾ ਸਕਦੇ, ਨੈਸ਼ਨਲ ਸਿਕਿਉਰਿਟੀ ਐਕਟ ਉੱਤੇ ਨਹੀਂ ਲੱਗ ਸਕਦਾ, ਕਿਉਂਕਿ ਉਹ ਇੱਕ ਸਰਕਾਰ ਦਾ ਨੁਮਾਇੰਦਾ ਬਣ ਜਾਊਗਾ ਜਨਤਾ ਦਾ। ਜਨਤਾ ਨੇ ਜਨਤਾ ਦੇ ਜਿਹੜੇ ਵੋਟਾਂ ਪਾ ਕੇ ਉਹਨੂੰ ਜਿਤਾ ਦਿੱਤਾ, ਸਰਕਾਰ ਨੂੰ ਅੰਦਰ ਬਾਹਰ ਨੂੰ ਕੱਢਣਾ ਪਊਗਾ। ਹਾਂ, ਜਿਹੜਾ ਉੱਤੇ ਕੋਈ ਪਰਚਾ ਆ, ਕੋਈ ਜੋ ਉਹ ਲੜਾਈ ਝਗੜਾ ਹੋਇਆ, ਚਾਹੇ ਤੇਈ, ਚੌਵੀ, ਪੱਚੀ, ਛੱਬੀ ਤੇ ਤਿੰਨ ਸੌ ਸੱਤ ਜਿਹੜਾ ਪਰਚਾ ਹੋਵੇ, ਉਨੀ ਕੋ ਸਜ਼ਾ ਸਾਲ ਇੱਕ ਭੁਗਤ ਚੁੱਕਿਆ ਆ। ਇੰਨਾ ਚਿਰ ਕਿਸੇ ਬੰਦੇ ਨੂੰ ਅੰਦਰ ਨਹੀਂ ਰੱਖ ਸਕਦੇ। ਵੱਧ ਤੋਂ ਵੱਧ ਵੀਹ ਜਾਂ ਪੱਚੀ ਦਿਨ ਦੀ ਕਸਟਡੀ ਹੁੰਦੀ, ਬੰਦੇ ਦੀ ਜ਼ਮਾਨਤ ਹੋ ਜਾਂਦੀ ਆ, ਠੀਕ ਆ ਨਾ? ਤੇ ਵਲਟੋਹਾ ਸਾਹਿਬ, ਇੱਕ ਤੁਹਾਨੂੰ ਗੱਲ ਹੋਰ ਦੱਸਣੀ ਚਾਹੁੰਦਾ, ਬਾਕੀ ਡਿਬੇਟ ਦੇ ਵਿੱਚ, ਓਪਨ ਚੈਲੰਜ ਦੇ ਵਿੱਚ, ਭਾਵੇਂ ਤੁਸੀਂ ਕਹਿੰਦੇ ਕਮਰੇ ਦੇ ਵਿੱਚ, ਕਮਰੇ ਛੱਡ ਕੇ ਭਾਵੇਂ ਇੱਦਾਂ ਪੱਧਰੇ ਗਰਾਊਂਡ ਦੇ ਵਿੱਚ ਆ ਜਾਓ ਕੁਰਸੀਆਂ ਡਾਹ ਕੇ, ਠੀਕ ਨਹੀਂ? ਐ ਪਿੱਛੋਂ ਪਝੱਤਰ ਅਠੱਤਰ ਤੋਂ ਲਾ ਕੇ ਹੁਣ ਤੱਕ ਦੇ ਜੋ ਤੁਸੀਂ ਬਿਆਰੀਆਂ ਜੋ ਜੋ ਕੋ ਤੁਸੀਂ ਤੁਹਾਡੇ ਕਾਰਨਾਮੇ ਸਾਰੇ ਐ ਚਿੱਠੇ ਫੋਲਾਂਗੇ, ਨਾਲ ਤੁਹਾਨੂੰ ਪਤਾ ਲੱਗੂਗਾ ਅਕਾਲੀ ਦਲ ਨੂੰ ਬਈ ਵੀ ਕੀ ਕੀ ਕਰਤੂਤ ਪਿੱਛੋਂ ਅਕਾਲੀ ਦਲ ਕੀ ਬਾਦਲ ਕਰਦਾ ਆ, ਕੀ ਕੋਈ ਤੁਸੀਂ ਅੱਜ ਤਾਈਂ ਕੀਤਾ ਆ।
ਤੇ ਬਾਬਾ ਜੀ, ਵਲਟੋਹਾ ਜੀ ਨੇ ਵੀ ਇੱਕ ਗੱਲ ਇਹ ਵੀ ਕਹੀ ਹੈ ਵੀ ਮੈਂ ਚੈਲੰਜ ਤਾਂ ਸਵੀਕਾਰ ਕਰਾਂਗਾ ਜੇ ਜਿੰਨੇ ਮੈਨੂੰ ਚੈਲੰਜ ਦੇਣਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਤੋਂ ਸਰਟੀਫਿਕੇਟ ਲੈ ਕੇ ਆਵੇ। ਪਹਿਲੇ ਹਾਲਾਂਕਿ ਉਹਨਾਂ ਨੇ ਕਿਹਾ ਸੀ ਕੋਈ ਵੀ ਆ ਜਾਵੇ, ਤੇ ਹੁਣ ਤੁਹਾਨੂੰ ਨਹੀਂ ਲੱਗਦਾ ਵੀ ਆਪਣੀ ਗੱਲ ਤੋਂ ਪਿੱਛੇ ਹਟਦੇ ਪਏ ਨੇ?
ਦੇਖੋ, ਇਹ ਕਹਿੰਦੇ ਨਾ ਹੁੰਦਾ, ਇੱਕ ਵਾਰੀ ਉਹ ਬੁੱਝਦਲ ਬੰਦੇ ਨੇ ਬੜਕ ਮਾਰਨੇ ਹੁੰਦੇ ਆ, ਠੀਕ ਆ ਨਾ? ਪਹਿਲਾਂ ਬੜਕ ਮਾਰਦੇ ਨੇ, ਜਿਹਦਾ ਅਗਲਾ ਅੱਗੋਂ ਬੰਦਾ ਖੜ ਗਿਆ, ਜਿਹਦਾ ਭੱਜ ਪਿਆ ਤਾਂ ਮਗਰ ਭੱਜ ਪਾਓ, ਤੇ ਜੇ ਬੰਦਾ ਖੜ ਗਿਆ ਤੇ ਫਿਰ ਮੂਹਰੇ ਭੱਜ ਪਾਓ। ਸਮਝੇ ਗੱਲ?
ਤੇ ਜੇ ਹੁਣ ਤੁਹਾਡਾ ਚੈਲੰਜ ਉਹ ਸਵੀਕਾਰ ਨਹੀਂ ਕਰਦੇ ਤੇ ਗਾਂਹ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਜਨਤਾ ਨੂੰ ਤਾਂ ਮੈਂ ਤਾਂ ਲੀਡਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ ਨਾ, ਅੱਜ ਦੇ ਜ਼ਮਾਨੇ ਕੋਈ ਲੀਡਰਾਂ ਦਾ ਦੀਨ ਮਜ਼ਹਬ ਹੈਗਾ ਆ, ਠੀਕ ਨੇ? ਅੱਗੇ ਲੀਡਰਾਂ ਦਾ ਦੀਨ ਮਜ਼ਹਬ ਹੁੰਦਾ ਸੀ ਵੀ ਜਿਸ ਪਾਰਟੀ ਦੇ ਵਿੱਚ ਹੁੰਦੇ ਸੀ ਉਹ ਕਹਿੰਦੇ ਸੀ ਅਸੀਂ ਇਸੇ ਪਾਰਟੀ ਦੇ ਵਿੱਚ ਹੀ ਹਾਂ ਤੇ ਇਸੇ ਪਾਰਟੀ 'ਚ ਹੀ ਰਹਿਣਾ ਚਾਹੇ ਮਰ ਜਾਈਏ। ਸਾਡੇ ਇੱਥੇ ਲੋਕਾਂ ਨੇ ਆਪਣੇ ਭੈਣਾਂ ਭਰਾਵਾਂ ਦੇ ਰਿਸ਼ਤੇ ਤੱਕ ਛੱਡ ਦਿੱਤੇ ਆ। ਭਰਾਵਾਂ ਭਰਾਵਾਂ ਜੇ ਚਾਰ ਭਰਾ ਆ, ਕੋਈ ਕਾਂਗਰਸੀ ਕੋਈ ਅਕਾਲੀ, ਲੋਕਾਂ ਨੇ ਬੋਲਚਾਲ ਬੰਦ ਹੋ ਗਈ ਆ, ਰਿਸ਼ਤੇਦਾਰੀਆਂ ਤੱਕ ਮਿਲਣ ਵਰਤਣ ਮੁੱਕ ਗਿਆ ਆ ਵੀ ਮੈਂ ਅਕਾਲੀ ਤੂੰ ਕਾਂਗਰਸੀ ਆ, ਠੀਕ ਨੇ? ਤੇ ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਲੀਡਰਾਂ ਦਾ, ਸ਼ਾਮ ਨੂੰ ਇਹ ਹੋਰ ਪਾਰਟੀ 'ਚ ਹੁੰਦੇ ਆ, ਇੱਧਰ ਹੁੰਦੇ ਆ, ਸ਼ਾ ਸਵੇਰ ਨੂੰ ਦੂਸਰੀ ਪਾਰਟੀ ਦੇ ਵਿੱਚ ਹੁੰਦੇ। ਲਓ ਜੀ, ਉਹ ਉਹ ਕਈਆਂ ਦੇ ਤਾਂ ਇੱਥੇ ਭੁੱਲ ਹੀ ਜਾਂਦਾ, ਘਰ ਪਰਿਵਾਰ ਨੂੰ ਭੁੱਲ ਜਾਂਦਾ ਵੀ ਬੰਦਾ ਹੈ ਕਿਹੜੀ ਪਾਰਟੀ ਦੇ ਵਿੱਚ ਆ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਬਾਬਾ Lakhbir Singh ਜੀ ਨੇ ਵਿਰਸਾ ਸਿੰਘ ਵਲਟੋਹਾ ਹੋਣਾ ਦਾ ਜਿਹੜਾ ਚੈਲੰਜ ਹੈ, ਓਪਨ ਚੈਲੰਜ ਉਹਨਾਂ ਨੇ ਸਵੀਕਾਰ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਵੀ ਤੁਸੀਂ ਕਮਰਾ ਛੱਡੋ, ਜਗ੍ਹਾ ਛੱਡੋ, ਜਿੱਥੇ ਮਰਜ਼ੀ ਤੁਸੀਂ ਆਉਣਾ ਚਾਹੁੰਦੇ ਹੋ ਉੱਥੇ ਤੁਸੀਂ ਆਓ। ਉੱਥੇ ਈਵਨ ਕਿ ਇਹ ਕਿਸੇ ਓਪਨ ਗਰਾਊਂਡ ਦੇ ਵਿੱਚ ਵੀ ਤਾਂ ਉਹਨਾਂ ਨਾਲ ਡਿਬੇਟ ਕਰਨ ਨੂੰ ਤਿਆਰ ਨੇ। ਤੇ ਅਗਰ ਵਿਰਸਾ ਸਿੰਘ ਵਲਟੋਹਾ ਜੀ ਇਹ ਵੀਡੀਓ ਦੇਖ ਰਹੇ ਨੇ ਤੇ ਕੋਈ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ ਬਾਬਾ Lakhbir Singh ਜੀ ਨੂੰ ਤੇ ਜ਼ਰੂਰ ਦਿਓ, ਤਾਂ ਜੋ ਇਹ ਵੀ ਜਿਹੜਾ ਤੁਸੀਂ ਇੱਕ ਗੱਲ ਕੀਤੀ ਸੀ ਸੋਸ਼ਲ ਮੀਡੀਆ ਤੇ, ਆਮ ਜਨਤਾ ਸਾਹਮਣੇ ਤੁਹਾਡੀ ਜਿਹੜੀ ਗੱਲ ਦੀ ਉਹ ਕਦਰ ਪੈ ਸਕੇ। ਇਹ ਨਾ ਹੋਵੇ ਵੀ ਸਿਰ ਇਹ ਤੁਹਾਡਾ ਚੈਲੰਜ ਸਿਰਫ ਇੱਕ ਚੁਣਾਵੀ ਸਟੰਟ ਬਣ ਕੇ ਰਹਿ ਜਾਵੇ। ਸੋ ਦੋਸਤੋ, ਅੱਜ ਦੀ ਜਿਹੜੀ ਡਿਬੇਟ ਦਾ ਚੈਲੰਜ ਸਵੀਕਾਰ ਕਰਨ ਦੀ ਗੱਲ ਸੀਗੀ, ਉਹਦੇ ਬਾਰੇ ਅਸੀਂ ਖੁੱਲ੍ਹ ਕੇ ਬੇਬਾਕ ਗੱਲਾਂ ਜਿਹੜੀਆਂ ਤਰਨਾ ਦਲ ਦੇ ਮੁਖੀ ਜਿਹੜੇ ਬਾਬਾ ਲਖਵੀਰ ਸਿੰਘ ਜੀ ਉਹਨਾਂ ਵੱਲੋਂ ਕੀਤੀਆਂ ਗਈਆਂ। ਉਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਤੇ ਅਗਰ ਇਹ ਚੈਲੰਜ ਸਵੀਕਾਰ ਕਰ ਲੈਂਦੇ ਨੇ ਵਿਰਸਾ ਸਿੰਘ ਵਲਟੋਹਾ ਜੀ, ਤੇ ਫਿਰ ਉਹ ਡਿਬੇਟ ਕੀ ਹੁੰਦੀ ਹੈ, ਕਿਸ ਤਰ੍ਹਾਂ ਹੁੰਦੀ ਹੈ, ਕਦੋਂ ਹੁੰਦੀ ਹੈ, ਕਿੱਥੇ ਹੁੰਦੀ ਹੈ, ਇਹ ਤੇ ਆਉਣ ਵਾਲਾ ਟਾਈਮ ਹੀ ਦੱਸੇਗਾ। ਪਰ ਅਗਰ ਇਹ ਗੱਲ ਹੁੰਦੀ ਹੈ ਤੇ ਅਸੀਂ ਉਹ ਵੀ ਡਿਬੇਟ ਵੀ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਬਨੇ ਰਹੋ, ਦੇਖਦੇ ਰਹੋ Hot News India. ਨਮਸਕਾਰ।
ਕਿ ਆਓ, ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ, ਦੁਨੀਆ ਦੇ ਕਿਸੇ ਕੋਨੇ ਚੋਂ ਵੀ ਲੈ ਆਓ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ।
ਬਾਕੀ ਡਿਬੇਟ ਦੇ ਵਿੱਚ, ਓਪਨ ਚੈਲੰਜ ਦੇ ਵਿੱਚ, ਭਾਵੇਂ ਤੁਸੀਂ ਕਹਿੰਦੇ ਕਮਰੇ ਦੇ ਵਿੱਚ, ਕਮਰੇ ਛੱਡ ਕੇ ਭਾਵੇਂ ਇੱਦਾਂ ਪੱਧਰੇ ਗਰਾਊਂਡ ਦੇ ਵਿੱਚ ਆ ਜਾਓ ਕੁਰਸੀਆਂ ਡਾਹ ਕੇ, ਠੀਕ ਨਹੀਂ? ਐ ਪਿੱਛੋਂ ਪਝੱਤਰ ਅਠੱਤਰ ਤੋਂ ਲਾ ਕੇ ਹੁਣ ਤੱਕ ਦੇ ਜੋ ਤੁਸੀਂ ਬਿਆਰੀਆਂ, ਜੋ ਜੋ ਕੋ ਤੁਸੀਂ ਤੁਹਾਡੇ ਕਾਰਨਾਮੇ ਸਾਰੇ ਐ ਚਿੱਠੇ ਫੋਲਾਂਗੇ। ਕੱਲੀ ਕੱਲੀ ਡੇਟ, ਤਰੀਕ, ਸਾਰਾ ਕੁਝ ਬੇਟਾ ਸਿੰਘ ਵਲਟੋਹਾ ਜੀ ਸਾਰਾ ਕੁਝ ਦੱਸਾਂਗੇ। ਤੁਸੀਂ ਵੀ ਉੱਥੇ ਸ਼ਹੀਦੀ ਪਾਉਂਦੇ, ਅਸੀਂ ਵੀ ਤੁਹਾਨੂੰ ਚੇਤੇ ਕਰਦੇ ਵੀ ਤੁਸੀਂ ਕੋ ਕੀਤਾ ਹੈ। ਤੁਸੀਂ ਤਾਂ ਉੱਥੋਂ ਬਾਹਾਂ ਖੜੀਆਂ ਕਰਕੇ ਉੱਪਰੋਂ ਤਾਂ ਬਾਹਰ ਆ ਗਏ, ਤੁਸੀਂ ਹੁਣ ਸੰਤ ਨੂੰ ਸ਼ਹੀਦ ਕਰਾਤਾ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਮੈਂ ਸ਼ੇਰੇ।